ਏਰੀਆ ਵਾ ਸਰ, ਇਹਦੇ ਵਿੱਚ ਕਾਫੀ ਤਾਦਾਦ ਦੇ ਵਿੱਚ ਝਾੜੀਆਂ ਵਗੈਰਾ ਸੁੱਕੀਆਂ ਔਰ ਵ੍ਰਿਕਸ਼ ਵਗੈਰਾ ਜਿਹੜੇ ਸੁੱਕ ਕੇ ਥੱਲੇ ਮਤਲਬ ਕਿ ਬਹਿ ਗਏ ਦੇ ਆ, ਬਹੁਤ ਮਾਤਰਾ ਵਿੱਚ ਇੱਥੇ ਪਏ ਹੋਏ ਆ। ਤੇ ਸਵੇਰੇ ਗਿਆਰਾਂ ਕੁ ਵਜੇ ਨੀਅਰ ਬੋਰਡ ਜਿਹੜੀ ਆ ਇਹ ਚੰਗਾੜੀ ਕਾਰਨ ਹੁਣ ਕਾਰਨ ਦਾ ਸਾਨੂੰ ਪਤਾ ਨਹੀਂ ਆ, ਉਹ ਗੁੰਜਾਇਸ਼ ਕਰਾਂਗੇ ਕਿ ਇਹਦੀ ਮਤਲਬ ਕਿ ਜਲਦ ਤੋਂ ਜਲਦ ਦੀ ਮਤਲਬ ਕਿ ਤਹਿਤ ਕੀਤੀ ਜਾਵੇ ਕਿ ਇਹ ਅੱਗ ਲੱਗੀ ਕਿਸ ਤਰ੍ਹਾਂ ਵਾ। ਪਰ ਜਦੋਂ ਸਾਨੂੰ ਇਨਫੋਰਮ ਹੋਇਆ, ਸਾਰਿਆਂ ਤੋਂ ਪਹਿਲਾਂ ਅਸੀਂ ਫਾਇਰ ਬ੍ਰਿਗੇਡ ਵਾਲਿਆਂ ਨਾਲ ਗੱਲ ਕੀਤੀ ਕਿ ਜਲਦੀ ਤੋਂ ਜਲਦੀ ਮਤਲਬ ਕਿ ਫਾਇਰ ਬ੍ਰਿਗੇਡ ਇੱਥੇ ਪਹੁੰਚੀ ਜਾਏ ਤਾਂ ਕਿ ਜੋ ਇਹ ਤੇ ਕੰਟਰੋਲ ਕੀਤਾ ਜਾਵੇ। ਨੁਕਸਾਨ ਮਤਲਬ ਕਿ ਚਲੋ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ, ਰਿਹਾਇਸ਼ ਲੱਗੀ ਸੀ। ਬ੍ਰਿਗੇਡ ਵਾਲਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਹੜੇ ਟਾਈਮ ਤੇ ਆ ਕੇ ਜਿਹੜੇ ਆ ਉਹ ਮੌਕੇ ਦੇ ਮਤਲਬ ਕਿ ਸੱਤਰ ਪਰਸੈਂਟ ਜਿਹੜਾ ਵਾ ਉਹ ਕਾਬੂ ਕਰ ਲਿਆ ਵਾ। ਇਸ ਜਿਹੜੀ ਅਹ, ਜਗ੍ਹਾ ਵਾ ਫੌਜੀ ਏਰੀਆ ਵਾ, ਇੱਥੇ ਕਾਫੀ ਮਤਲਬ ਕਿ ਜੰਗਲੀ ਜੀਵ ਜੰਤੂ ਜਿਹੜੇ ਆ ਉਹ ਕਾਫੀ ਮਾਤਰਾ ਵਿੱਚ ਇੱਥੇ ਹੈਗੇ ਆ, ਉਹਨਾਂ ਦਾ ਵੀ ਕਾਫੀ ਨੁਕਸਾਨ ਹੋ ਗਿਆ ਵਾ। ਕਈ ਜੀਵ ਜੰਤੂ ਛੋਟੇ ਹੁੰਦੇ ਆ, ਉਹ ਕਾਫੀ ਮਾਤਰਾ ਵਿੱਚ ਇੱਥੇ ਮੇਰੇ ਹਿਸਾਬ ਨਾਲ ਮਰ ਗਏ ਹੋਣੇ ਆ। ਤੇ ਫਾਇਰ ਬ੍ਰਿਗੇਡ ਦਾ ਇੰਨਾ ਧੰਨਵਾਦ ਆ ਕਿ ਮੌਕੇ ਤੇ ਆ ਕੇ ਇਹਨਾਂ ਨੇ ਸਾਰਾ ਕੰਟਰੋਲ ਕਰ ਲਿਆ ਵਾ ਤੇ ਲਗ ਸੱਤਰ ਤੋਂ ਅੱਸੀ ਪਰਸੈਂਟ ਜਿਹੜੀ ਆ ਉਹ ਮਤਲਬ ਕਿ ਅੱਗ ਬੁੱਝ ਗਈ ਆ।
ਹਾਂਜੀ ਭਾਈ, ਦੱਸ ਦਿਓ ਕੀ ਗੱਲਬਾਤ ਹੋਈ ਸਾਰੀ ਤੇ ਅਹ, ਕਿੱਦਾਂ ਪਤਾ ਲੱਗਾ ਤੁਹਾਨੂੰ?
ਦੀ ਜਿਹੜੀ ਮਾਤਰਾ ਜੇ ਵੱਧਦੀ ਆ ਤੇ ਉਹਨੂੰ ਕੰਟਰੋਲ ਵਾਸਤੇ ਮੁਹੱਲੇ ਵਿੱਚ ਇੱਕ ਗੱਡੀ ਹੋਰ ਫਾਇਰ ਬ੍ਰਿਗੇਡ ਦੀ ਮਤਲਬ ਕਿ ਅਰੇਂਜ ਹੋ ਗਈ ਆ।
ਸਾਨੂੰ ਨਾ ਬਾਰਾਂ ਕੁ ਵਜੇ ਦੇ ਕਰੀਬ ਕਾਲ ਆਉਂਦੀ ਹੈ ਵੀ ਆਰਮੀ ਕੰਟੀਨ ਦੇ ਬੈਕ ਸਾਈਡ ਤੇ ਗਰਾਊਂਡ 'ਚ ਅੱਗ ਲੱਗ ਗਈ ਆ, ਤੇ ਅਸੀਂ ਉ- ਉਸ ਮੌਕੇ ਇੱਕ ਗੱਡੀ ਫਾਇਰ ਦੀ ਭੇਜੀ ਇੱਥੇ, ਜੋ ਕਿ ਅੱਗ ਨਾ ਘਰਾਂ ਵੱਲ ਨੂੰ ਵੱਧ ਰਹੀ ਸੀ। ਪਹਿਲਾਂ ਉਹਨੂੰ ਅਸੀਂ ਕੰਟਰੋਲ ਕੀਤਾ, ਦੁਬਾਰਾ ਦੂਜੀ ਗੱਡੀ ਮੰਗਾ ਕੇ ਤੇ ਉਹ ਦੂਜੀ ਸਾਈਡ ਤੇ ਲਗਾਇਆ, ਗੌਰਮੈਂਟ ਕਾਲਜ ਦੀ ਸਾਈਡ ਵੱਲ ਲਗਾਇਆ, ਉਧਰ ਅੱਗ ਬੁਝਾ ਰਿਹਾ ਤੇ ਅੱਗ ਤੇ ਵੈਸੇ ਸੱਤਰ ਪਰਸੈਂਟ ਕੰਟਰੋਲ ਹੋ ਗਿਆ।
ਕਿਵੇਂ ਲੱਗੀ ਅੱਗ? ਕੋਈ ਕ- ਕਾਰਨਾਂ ਦਾ ਪਤਾ ਲੱਗਾ ਜੀ?
ਇਹਦੇ ਕਾਰਨਾਂ ਦਾ ਹਜੇ ਤੱਕ ਪਤਾ ਨਹੀਂ ਲੱਗਾ ਜੀ।
ਕਿੰਨੀਆਂ ਗੱਡੀਆਂ ਲੱਗੀਆਂ ਟੋਟਲ ਅੱਗ ਬੁਝਾਉਣ ਨੂੰ?
ਦੋ ਦੋ ਗੱਡੀਆਂ ਲੱਗੀਆਂ।
ਹਾਂਜੀ ਬੇਟਾ ਭਾਈ, ਦੱਸ ਦਿਓ ਕਿਵੇਂ ਪਤਾ ਲੱਗਾ ਅੱਗ ਕਿੱਦਾਂ ਲੱਗੀ, ਕੋਈ ਕਾਰਨ ਦਾ ਪਤਾ ਲੱਗਾ?
ਦੇਖੋ ਜੀ, ਮੈਂ ਬ੍ਰਾਹਮਣ ਸਭਾ 'ਚ ਗਿਆ ਸੀ ਤੇ ਜਦੋਂ ਮੈਂ ਉੱਥੋਂ ਨਿਕਲਿਆ ਵਾਂ ਤੇ ਬਹੁਤ ਧੂੰਆਂ ਵੇਖਿਆ ਤੇ ਮੈਂ ਉਦੋਂ ਹੀ ਅਨੁਮਾਨ ਲਾ ਲਿਆ ਵੀ ਕੀ ਨਾ ਮਿਲਟਰੀ ਵਾਲੀ ਗਰਾਊਂਡ ਦੇ ਵਿੱਚ ਅੱਗ ਲੱਗ ਗਈ ਆ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਮੈਂ ਵੇਖਿਆ ਵਾ ਵੀ ਆ ਜਿਹੜਾ ਆਪਣੇ ਰੈਸਟ ਹਾਊਸ ਵਾਲਾ ਏਰੀਆ ਵਾ, ਇੱਥੇ ਕੂੜਾ ਲੱਗਦਾ ਵਾ ਤੇ ਇੱਥੇ ਕਾਫੀ ਅਮਲੀ ਜਿਹੜੇ ਆ ਵਿੱਚ ਵੜੇ ਰਹਿੰਦੇ ਨੇ, ਆ ਕੇ ਭੰਗ ਭੁੰਗ ਮਲਦੇ ਰਹਿੰਦੇ ਨੇ। ਤੇ ਮੈਨੂੰ ਤੇ ਇਹੋ ਹੀ ਚੀਜ਼ ਦਾ ਅਨੁਮਾਨ ਆ ਵੀ ਉਹ ਭੰਗੀ ਭੁੰਗੀ ਵੜੇ ਨੇ, ਜਿੱਦਾਂ ਉਹ ਗਲੀ ਵਾਲੇ ਦੱਸ ਰਹੇ ਸੀ ਵੀ ਚਾਰ ਪੰਜ ਮੁੰਡੇ ਇੱਧਰ ਨੂੰ ਗਏ ਸੀਗਾ ਤੇ ਜਿਹਦੀ ਵਜ੍ਹਾ ਕਰਕੇ, ਕਿਉਂਕਿ ਇੱਧਰ ਆ ਕੇ ਵਿੱਚ ਸਿਗਰਟਾਂ ਸੁਗਟਾਂ ਪੀਂਦੇ ਰਹਿੰਦੇ ਨੇ ਤੇ ਉਹਨਾਂ ਦੀ ਵਜ੍ਹਾ ਕਰਕੇ, ਸਿਗਰਟ ਸੁੱਟਣ ਕਰਕੇ, ਕਿਉਂਕਿ ਘਾਹ ਸੀ ਸੁੱਕਾ ਤੇ ਉਹਦੀ ਵਜ੍ਹਾ ਕਰਕੇ ਅੱਗ ਲੱਗੀ ਆ। ਤੇ ਸਾਡੇ ਰਿਸ਼ੀਕਾਂਤ ਜੀ ਵੀ ਆ ਗਏ ਤੇ ਅਸੀਂ ਇਸ ਏਰੀਏ ਨੂੰ ਬਚਾਉਣ ਵਾਸਤੇ ਸਭ ਤੋਂ ਪਹਿਲਾਂ ਜਿਹੜਾ ਵਾ ਨਕੁਲ ਮਹਾਜਨ ਜੀ ਨੂੰ ਫੋਨ ਕੀਤਾ, ਫਿਰ ਬਲਜੀਤ ਜੀ ਨੂੰ ਫੋਨ ਕੀਤਾ ਵੀ ਇੱਥੇ ਭੇਜੋ ਗੱਡੀ, ਭੇਜੋ ਫਟਾਫਟ ਵੀ ਇਹ ਥੋੜਾ ਜਿਹਾ ਏਰੀਆ ਬਚ ਜਾਵੇ। ਤੇ ਮੈਂ ਆਪਣੇ ਮਹੱਲੇ ਨਿਵਾਸੀਆਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੌਕੇ ਦੇ ਉੱਤੇ ਬਾਲਟੀਆਂ ਭਰ ਕੇ ਪਾਣੀ ਰੱਖ ਲਿਆ ਵੀ ਅੱਗ ਸਾਡੇ ਲਾਗੇ ਨਾ ਆਏ। ਲੇਕਿਨ ਇਹ ਆ ਵੀ ਚਲੋ ਜਿੰਨੇ ਵੀ ਜਿਹਦੀ ਵੀ ਗਲਤੀ ਦੀ ਵਜ੍ਹਾ ਕਰਕੇ ਕੰਮ ਹੋਇਆ ਵਾ, ਲੇਕਿਨ ਬਹੁਤ ਜ਼ਿਆਦਾ ਜੀਵ ਜੰਤੂਆਂ ਦਾ ਜਿਹੜਾ ਨੁਕਸਾਨ ਹੋਇਆ ਵਾ, ਕਿਉਂਕਿ ਕਈ ਜੀਵ ਜੰਤੂ ਇਹੋ ਜਿਹੇ ਨੇ ਜਿਹੜੇ ਉੱਡ ਅੱਡ ਕੇ ਇੱਧਰ ਉੱਧਰ ਨਹੀਂ ਜਾ ਸਕਦੇ, ਵਿੱਚੇ ਕੀ ਨਾ ਮਰ ਗਏ ਨੇ। ਤੇ ਇਹ ਆ ਵੀ ਕੀ ਨਾ ਇਹਦੇ ਵਿੱਚ ਚਾਹੀਦਾ ਸਾਡੇ ਇੱਥੋਂ ਦੇ ਜਿਹੜੇ ਕੀ ਨਾ ਮੈਂਬਰ ਹੈਗੇ ਨੇ, ਚਾਹੇ ਪ੍ਰਧਾਨ ਨੇ ਜਾਂ ਕਿੱਦਾਂ ਵੀ ਹੈ, ਇਸ ਏਰੀਏ ਨੂੰ ਸੇਫ ਰੱਖਣ ਵਾਸਤੇ ਕੋਈ ਨਾ ਕੋਈ ਜਿਹੜੀ ਹੈ ਨਾ ਇਹਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ। ਕਈ ਲੋਕੀ ਨਾਲ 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 ਕੂੜਾ ਸੁੱਟ ਦਿੰਦੇ ਨੇ ਤੇ ਕੂੜੇ ਦੀ ਵਜ੍ਹਾ ਕਰਕੇ ਕਿਸੇ ਵੇਲੇ ਅੱਗ ਉੱਥੇ ਲੱਗ ਜਾਂਦੀ ਆ ਤੇ ਉਹੀ ਅੱਗ ਜਿਹੜੀ ਹੈ ਘਰਾਂ ਨੂੰ ਆ ਜਾਂਦੀ ਆ। ਇਹ ਆ ਵੀ ਕੀ ਨਾ ਪਰਮਾਤਮਾ ਦਾ ਮੈਂ ਸ਼ੁਕਰੀਆ ਅਦਾ ਕਰਨਾ ਵੀ ਜਿੰਨੇ ਘਰਾਂ ਤੱਕ ਅੱਗ ਨਹੀਂ ਇੰਨੀ ਪਹੁੰਚਣ ਦਿੱਤੀ, ਕਿਉਂਕਿ ਅਸੀਂ ਮੌਕੇ ਤੇ ਹੀ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਤੇ ਆਪਣੇ ਮੁਹੱਲੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਇਹਨਾਂ ਫਾਇਰ ਬ੍ਰਿਗੇਡ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਆਪਣੇ ਐਸਐਚਓ ਸਾਹਿਬ ਨੂੰ ਫੋਨ ਕੀਤਾ ਸੀ, ਉਹਨਾਂ ਨੇ ਵੀ ਆਪਣੇ ਮੁਲਾਜ਼ਮ ਇੱਥੇ ਭੇਜੇ, ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੌਕੇ ਤੇ ਪਹੁੰਚੇ। ਤੇ ਇਹ ਆ ਵੀ ਕੀ ਨਾ ਫਾਇਰ ਬ੍ਰਿਗੇਡ ਵਾਸਤੇ ਮੈਂ ਸਲੂਟ ਕਰਦਾ ਵੀ ਜਿਨ੍ਹਾਂ ਨੇ ਅੱਗ ਦੇ ਉੱਤੇ ਕਾਬੂ ਪਾਇਆ ਵਾ, ਤੇ ਬਹੁਤ ਬਹੁਤ ਧੰਨਵਾਦ।